ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਹੜ੍ਹ ਮਾਰੇ ਲੋਕਾਂ ਲਈ ਬਹੁਤ ਵੱਡੀ ਪਾਣੀ ਦੀ ਜਿਹੜੀ ਮਾਰ ਆ, ਉਹਦੇ ਨਾਲ ਲੜ ਰਹੇ ਲੋਕਾਂ ਲਈ ਬਹੁਤ ਵੱਡਾ ਉਪਰਾਲਾ ਬਾਬਾ ਦਵਿੰਦਰ ਸਿੰਘ ਕੌੜਾ, ਸੰਤ ਬਾਬਾ ਸੁੱਧ ਸਿੰਘ ਜੀ ਟੂਸਿਆਂ ਵਾਲਿਆਂ ਵੱਲੋਂ ਵੱਡਾ ਉਪਰਾਲਾ, ਜਿਹੜਾ ਅੱਜ ਲੋੜਵੰਦਾਂ ਲਈ ਤਿੰਨ ਸੌ ਕਿੱਟ ਦੇ ਕਰੀਬ ਸਮਾਨ ਲੈ ਕੇ ਗਏ ਨੇ। ਅੱਜ ਉਹ ਅਜਨਾਲਾ ਬਾਰਡਰ ਦੇ ਇਲਾਕੇ ਵਿੱਚ ਲੈ ਕੇ ਗਏ ਨੇ। ਮਾਤਾ ਸੀਤਲਾ ਮੰਦਰ ਕਮੇਟੀ ਜਿਹੜੀ ਬੰਗੇ ਆ, ਉਹਨਾਂ ਦੇ ਵੱਲੋਂ ਅੱਜ ਭੇਜੀ ਗਈਆਂ ਨੇ ਇਹ ਕਿੱਟਾਂ ਤੇ ਉਹਨਾਂ ਦੀ ਪੂਰੀ ਪ੍ਰਬੰਧਕ ਟੀਮ ਨੇ ਪੂਰਾ ਸਹਿਯੋਗ ਦੇ ਕੇ ਇਹ ਉਪਰਾਲਾ ਕੀਤਾ ਗਿਆ। ਅਸੀਂ ਧੰਨਵਾਦ ਕਰਦੇ ਹਾਂ ਮੰਦਰ ਕਮੇਟੀ ਦਾ ਤੇ ਬਾਬਾ ਸੁੱਧ ਸਿੰਘ ਟੂਸੇ ਵਾਲਿਆਂ ਦਾ, ਜਿਨ੍ਹਾਂ ਨੇ ਇਹ ਰਲ ਕੇ ਸਾਂਝਾ ਉਪਰਾਲਾ ਕੀਤਾ।
ਕਿ ਸਾਰੇ ਪੰਜਾਬ ਦੇ ਵਿੱਚ ਨੌ ਜ਼ਿਲ੍ਹੇ ਜਿਹੜੇ ਆ ਉਹ ਪਾਣੀ ਦੀ ਮਾਰ ਹੇਠਾਂ ਆ ਚੁੱਕੇ ਆ। ਮੈਂ ਕਈ ਦਿਨਾਂ ਤੋਂ ਲਗਾਤਾਰ ਜਾ ਰਿਹਾ ਅਜਨਾਲਾ, ਕਪੂਰਥਲੇ ਦਾ ਇਲਾਕਾ, ਤਰਨਤਾਰਨ ਦਾ ਇਲਾਕਾ ਔਰ ਇੱਧਰ ਡੇਰਾ ਬਾਬਾ ਨਾਨਕ ਗੁਰਦਾਸਪੁਰ ਦਾ ਇਲਾਕਾ, ਬਹੁਤ ਇਲਾਕਿਆਂ ਵਿੱਚ ਮੈਂ ਰੋਜ਼ ਜਾ ਕੇ ਸਰਵਾ ਵੇਖ ਕਰਕੇ ਆ ਰਿਹਾ। ਉਹਦੇ ਨਾਲ ਮੈਂ ਆ ਕੇ ਮਾਤਾ ਸੀਤਲਾ ਮੰਦਰ, ਸ਼ਹਿਰ ਬੰਗਾ, ਜ਼ਿਲ੍ਹਾ ਸ਼ਹੀਦ ਭਗਤ ਸਿੰਘ ਨਗਰ ਆ ਕੇ ਮੈਂ ਜਦੋਂ ਪਿਛਲੇ ਦਿਨ ਸਾਡੇ ਬਹੁਤ ਹੀ ਸਤਿਕਾਰਯੋਗ ਧੰਨ ਧੰਨ ਸੰਤ ਬਾਬਾ ਦਵਿੰਦਰ ਕੌੜਾ ਜੀ ਮਹਾਰਾਜ ਦੇ ਨਾਲ ਅਤੇ ਜਿੰਨੇ ਸਾਡੇ ਐਨ ਆਰ ਆਈ ਔਰ ਸ਼ਹਿਰ, ਨਗਰ, ਗ੍ਰਾਮ, ਵੱਡੇ ਵਪਾਰੀ, ਦੁਕਾਨਦਾਰ ਸਾਰਿਆਂ ਦੇ ਨਾਲ ਜਦੋਂ ਅਸੀਂ ਬਚਨ ਕੀਤਾ, ਇੱਥੋਂ ਦੀਆਂ ਸੰਗਤਾਂ ਨੇ, ਸੰਤ ਬਾਬਾ ਦਵਿੰਦਰ ਕੌੜਾ ਜੀ ਮਹਾਰਾਜ ਨੇ ਸਾਰਿਆਂ ਨੂੰ ਪ੍ਰੇਰਨਾ ਕਰਕੇ ਢਾਈ ਲੱਖ ਰੁਪਏ ਦਾ ਅੱਜ ਜੋ ਰਾਸ਼ਨ ਤਿੰਨ ਸੌ ਪਰਿਵਾਰਾਂ ਵਿੱਚ ਅਸੀਂ ਵੰਡਣ ਜਾ ਰਹੇ ਹਾਂ ਅਜਨਾਲੇ ਇਲਾਕੇ 'ਚ। ਅੱਜ ਦਾ ਜੋ ਇਹ ਰਾਸ਼ਨ ਹੈ, ਇਹ ਢਾਈ ਲੱਖ ਰੁਪਏ ਦਾ ਰਾਸ਼ਨ ਜਿਹੜਾ ਤਿੰਨ ਸੌ ਪਰਿਵਾਰਾਂ ਦਾ ਹੈ ਔਰ ਕੱਲ੍ਹ ਨੂੰ ਫੇਰ ਲੱਖ ਸਵਾ ਲੱਖ ਦਾ ਰਾਸ਼ਨ ਜਾਵੇਗਾ, ਕੱਲ੍ਹ ਨੂੰ ਫੇਰ ਲੱਖ ਸਵਾ ਲੱਖ ਦਾ ਰਾਸ਼ਨ ਕੱਲ੍ਹ ਨੂੰ ਜਾਵੇਗਾ। ਇਹਦੇ ਨਾਲ ਇਕੱਲਾ ਇੱਥੇ ਹੀ ਨਹੀਂ ਬਾਬਾ ਦਵਿੰਦਰ ਕੌੜਾ ਜੀ ਮਹਾਰਾਜ ਦੀ ਕਿਰਪਾ, ਬੜੀ ਬੰਬੇ ਦੀ ਸੰਗਤ, ਬਾਹਰ ਦੀਆਂ ਸੰਗਤਾਂ, ਅੱਜ ਮੈਨੂੰ ਅਨੇਕਾਂ ਮੰਦਰਾਂ ਚੋਂ ਫੋਨ ਆ ਚੁੱਕੇ ਹੈ ਤੇ ਸ੍ਰੀਮਾਨ ਸੰਤ ਸਵਾਮੀ ਕ੍ਰਿਸ਼ਨਾਨੰਦ ਜੀ ਮਹਾਰਾਜ ਭੂਰੀ ਵਾਲੇ ਗਊਸ਼ਾਲਾ ਵਾਲੇ, ਅੱਜ ਉਹਨਾਂ ਦਾ ਮੈਨੂੰ ਫੋਨ ਆਇਆ ਕਿ ਮੈਂ ਇਹ ਪੰਜਾਬ ਦੇ ਸਾਰੇ ਮੰਦਰਾਂ ਚੋਂ ਰਾਸ਼ਨ ਇਕੱਠਾ ਕਰ ਰਿਹਾ, ਤੁਸੀਂ ਤੇ ਬਾਬਾ ਦਵਿੰਦਰ ਕੌੜਾ ਜੀ ਇਹਦੀ ਕਮਾਲ ਸੰਭਾਲ ਕੇ ਤੇ ਹੜ੍ਹ ਮਾਰੇ ਇਲਾਕੇ ਵਿੱਚ ਜਾ ਕੇ ਵੰਡੋ। ਅੱਜ ਅਸੀਂ ਤਿੰਨ ਸੌ ਪਰਿਵਾਰਾਂ ਦਾ ਸੁੱਕਾ ਰਾਸ਼ਨ, ਜਿਹਦੇ ਵਿੱਚ ਆਟਾ, ਖੰਡ, ਚੌਲ, ਦਾਲ, ਸੁੱਕਾ ਦੁੱਧ, ਕਰੀਬ ਹਲਦੀ, ਮਿਰਚਾਂ, ਲੂਣ ਤੋਂ ਲੈ ਕੇ ਸਾਰੀ ਸਮੱਗਰੀ ਅੱਜ ਜੋ ਅਸੀਂ ਉਹ ਬਾਬਾ ਜੀ ਨੇ ਕਿੱਟਾਂ ਬਣਵਾਈਆਂ ਨੇ, ਉਹ ਕਿੱਟਾਂ ਵਿੱਚ ਪੈਕ ਕਰਕੇ ਲੈ ਕੇ ਜਾ ਰਹੇ ਹਾਂ ਤੇ ਨਾਲ ਪਾਣੀ ਦੀਆਂ ਬੋਤਲਾਂ ਲੈ ਕੇ ਜਾ ਰਹੇ ਹਾਂ। ਸੈਂਕੜੇ ਬੋਤਲਾਂ ਪਾਣੀ ਦੀਆਂ ਨੇ, ਨਾਲ ਸੁੱਕਾ ਰਾਸ਼ਨ ਏ, ਉਹ ਅੱਜ ਤਿੰਨ ਸੌ ਪਰਿਵਾਰਾਂ ਦਾ ਲੈ ਕੇ ਜਾ ਰਹੇ ਹਾਂ। ਕੱਲ੍ਹ ਨੂੰ ਫੇਰ ਬਾਬਾ ਜੀ ਨੇ ਹੁਣੇ ਹੀ ਮੈਨੂੰ ਦੱਸਿਆ ਕਿ ਕੱਲ੍ਹ ਨੂੰ ਲੱਖ, ਸਵਾ ਲੱਖ, ਡੇਢ ਲੱਖ ਦਾ ਫੇਰ ਰਾਸ਼ਨ ਦੇਣਾ। ਅੱਜ ਢਾਈ ਲੱਖ ਦਾ, ਕੱਲ੍ਹ ਨੂੰ ਸਵਾ ਡੇਢ ਲੱਖ ਦਾ ਫੇਰ ਦੇਣਾ। ਇਹ ਬਾਬਾ ਜੀ ਦੀ ਕਿਰਪਾ ਔਰ ਸਾਡੇ ਐਨ ਆਰ ਆਈ ਭਰਾਵਾਂ ਦੀ ਕਿਰਪਾ, ਸ਼ਹਿਰ ਨਿਵਾਸੀ ਸਾਡੇ ਵਪਾਰੀ ਭਰਾਵਾਂ ਦਾ ਧੰਨਵਾਦ, ਦੁਕਾਨਦਾਰਾਂ ਭਰਾਵਾਂ ਦਾ ਧੰਨਵਾਦ। ਮੈਂ ਬੇਨਤੀ ਕਰਾਂਗਾ ਕਿ ਇੱਥੇ ਹੀ ਬਸ ਨਹੀਂ, ਅੱਗੇ ਬੜੀ ਲੋੜ ਪੈਣੀ ਹੈ ਉਹਨਾਂ ਨੂੰ, ਅੱਗੇ ਕੱਪੜਿਆਂ ਦੀ ਲੋੜ ਪੈਣੀ ਹੈ। ਜਦੋਂ ਪਾਣੀ ਉੱਤਰ ਗਿਆ ਨਾ, ਜਦੋਂ ਉਹਨਾਂ ਆਪਦੇ ਘਰਾਂ ਜਾਣਾ ਹੈ, ਉਹਦੇ ਬੈੱਡ ਮੰਜੇ ਸਭ ਕੁਝ ਗਲ ਗਏ ਹੈ, ਕੋਈ ਮੰਜਾ ਨਹੀਂ ਰਿਹਾ, ਕੋਈ ਬੈੱਡ ਨਹੀਂ ਰਿਹਾ, ਕੋਈ ਚੀਜ਼ ਨਹੀਂ ਰਹੀ, ਕੋਈ ਬਿਸਤਰਾ ਨਹੀਂ ਰਿਹਾ। ਫਿਰ ਉਹਨਾਂ ਨੂੰ ਬਿਸਤਰੇ ਦੇਣ ਦਾ ਪ੍ਰੋਗਰਾਮ, ਜਿਵੇਂ ਪਿਛਲੇ ਤੇਈ ਵਿੱਚ ਹੜ੍ਹ ਆਇਆ ਤੇ ਬਾਬਾ ਜੀ ਨੇ ਟਰੱਕਾਂ ਦੇ ਨਾਲ ਮੰਜੇ ਵੰਡੇ, ਫਿਰ ਅਸੀਂ ਮੰਜਿਆਂ ਦਾ ਕੰਮ ਤੇ ਬਿਸਤਰਿਆਂ ਦਾ ਕੰਮ ਬਾਬਾ ਜੀ ਦੀ ਆਸ਼ੀਰਵਾਦ ਲੈ ਕੇ, ਬਾਬਾ ਦਵਿੰਦਰ ਕੌੜਾ ਜੀ ਦੀ ਆਸ਼ੀਰਵਾਦ ਲੈ ਕੇ ਫਿਰ ਉਹ ਸ਼ੁਰੂ ਕਰਾਂਗੇ।
ਜੈ ਮਾਤਾ ਦੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਤਿੰਨ ਸੌ ਬੰਦੇ ਦਾ ਰਾਸ਼ਨ ਮਹਾਰਾਜ ਦੀ ਰਹਿਨਮਾਈ ਅਜਨਾਲੇ ਭੇਜ ਰਹੇ ਹਾਂ ਤੇ ਬਾਕੀ ਜਿੰਨੇ ਸਾਡੇ ਐਨ ਆਰ ਆਈ ਭਰਾ ਆ ਜਾਂ ਸਾਡੇ ਹੋਰ ਪੰਜਾਬ ਵਾਸੀ ਆ, ਸਾਡੀ ਵੱਧ ਤੋਂ ਵੱਧ ਹੈਲਪ ਕਰੋ ਤਾਂ ਕਿ ਅਸੀਂ ਲੋਕਾਂ ਦੀ ਵੱਧ ਤੋਂ ਵੱਧ ਹੈਲਪ ਕਰ ਸਕੀਏ। ਸਾਰੇ ਸਮਾਜ ਦਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਨਿਹਾਲ, ਸਤਿ ਸ੍ਰੀ ਅਕਾਲ। ਬੋਲ ਸਿਆਪਤੀ ਰਾਮਚੰਦਰ ਮਹਾਰਾਜ ਕੀ ਜੈ।
ਖੜੇ ਰਹੋ।
ਜੈਕਾਰਾ ਮਾਂ ਸ਼ੀਤਲਾ ਦੇਵੀ ਦਾ,
ਬੋਲ ਸਾਚੇ ਦਰਬਾਰ ਕੀ ਜੈ।
ਜੈਕਾਰਾ ਵੀਰ ਬਜਰੰਗੀ।
ਅੱਜ ਸਾਡੇ ਪੰਜਾਬ ਦੇ ਲਗਭਗ ਨੌ ਦਸ ਜ਼ਿਲ੍ਹੇ ਐਸੇ ਆ ਜਿਹੜੇ ਹੜ੍ਹ ਦੀ ਮਾਰ ਦੇ ਵਿੱਚ ਘਿਰੇ ਹੋਏ ਆ, ਅਤੇ ਉਹਦੇ ਵਿੱਚ ਸਾਡਾ ਸਾਰੇ ਪੰਜਾਬੀਆਂ ਦਾ ਕੀ, ਦੁਨੀਆ ਦੇ ਵਿੱਚ ਬੈਠੇ ਜਿਹੜੇ ਪੰਜਾਬੀ ਵੀ ਆ, ਜਿਹੜੇ ਕੋਈ ਭਾਰਤ ਦੇ ਵਿੱਚ ਵੀ ਲੋਕ ਬੈਠੇ ਆ, ਉਹਨਾਂ ਨੂੰ ਇਹ ਫਰਜ਼ ਬਣਦਾ ਵੀ ਅਸੀਂ ਉਹਨਾਂ ਲੋਕਾਂ ਤੱਕ ਪਹੁੰਚੀਏ, ਕਿਉਂਕਿ ਹਾਲਾਤ ਇੱਦਾਂ ਦੇ ਆ, ਲੋਕੀ ਬਗੈਰ ਪਾਣੀ ਤੋਂ, ਬਗੈਰ ਖਾਣੇ ਤੋਂ ਆਪਣੇ ਘਰਾਂ ਦੀਆਂ ਛੱਤਾਂ 'ਤੇ ਬੈਠੇ ਆ ਔਰ ਹਰ ਪਲ ਉਹਨਾਂ ਦਾ ਡਰ ਡਰ ਕੇ ਲੰਘ ਰਿਹਾ। ਇੱਥੇ ਤੱਕ ਕਿ ਜਿਹੜੇ ਸਾਡੇ ਜੀਵ ਜੰਤੂ ਜਿਹੜੇ ਸਾਨੂੰ ਦੁੱਧ ਦਿੰਦੇ ਸਾਡੇ ਜਾਨਵਰ ਵੀ, ਉਹ ਵੀ ਇਸ ਵੇਲੇ ਜਿਹੜੇ ਆ ਉਹ ਹੜ੍ਹਾਂ ਦੀ ਮਾਰ ਦੇ ਨਾਲ ਬਹੁਤ ਜਿਹੜਾ ਉਹਨਾਂ ਦੀ ਡੈਥ ਹੋ ਗਈ, ਲੋਕਾਂ ਨੂੰ ਬਹੁਤ ਘਾਟਾ ਹੋਇਆ। ਅਤੇ ਅੱਜ ਇੱਕ ਪ੍ਰਯਾਸ ਹੈ ਬਾਬਾ ਦਵਿੰਦਰ ਕੌੜਾ ਜੀ ਦੁਆਰਾ ਵੀ ਅਸੀਂ ਇੱਥੋਂ ਬੰਗਾ ਸ਼ਹਿਰ ਤੋਂ ਇੱਕ ਜਿਹੜੀ ਰਸਦ ਆ ਉਹ ਤਿੰਨ ਸੌ ਪਰਿਵਾਰਾਂ ਦੀ ਅੱਜ ਅਜਨਾਲੇ ਭੇਜ ਰਹੇ ਹਾਂ, ਅਤੇ ਇਹ ਕੰਮ ਜਿਹੜਾ ਹੋਰ ਅੱਗੇ ਚੱਲੇਗਾ, ਬਹੁਤ ਲੋਕ ਇਹਦੇ ਨਾਲ ਜੁੜਨਗੇ।
ਬਾਈ ਜੀ, ਅੱਜ ਅਸੀਂ ਬੰਗੇ ਖੜੇ ਹਾਂ ਸੀਤਲਾ ਮੰਦਿਰ 'ਚ, ਕਿਉਂਕਿ ਬਹੁਤ ਵੱਡਾ ਉਪਰਾਲਾ ਇੱਕ ਭਾਈਵਾਲ ਸਾਂਝ ਦਾ, ਕਿਉਂਕਿ ਇੱਥੇ ਮੰਦਿਰ ਵੱਲੋਂ ਇੱਕ ਰਾਹਤ ਸਮੱਗਰੀ ਭੇਜੀ ਜਾ ਰਹੀ ਹੈ ਜਿਹੜੀ ਅਜਨਾਲੇ ਦੇ ਬਾਰਡਰ ਏਰੀਏ 'ਚ ਭੇਜੀ ਜਾਣੀ ਆ, ਕਿਉਂਕਿ ਇੱਥੇ ਮਹਾਂਪੁਰਸ਼ਾਂ ਵੱਲੋਂ ਵੱਡਾ ਉਪਰਾਲਾ ਕੀਤਾ। ਪਹਿਲਾਂ ਵੀ ਉਹ ਆਪਾਂ ਹਰ ਸਾਲ ਦੇਖਦੇ ਹਾਂ, ਜਿੱਥੇ ਇਲਾਕੇ ਨੂੰ ਦੋ ਹਜ਼ਾਰ ਤੇਈ 'ਚ ਵੀ ਉਹਨਾਂ ਨੇ ਆਪਦੇ ਵੱਲੋਂ ਭੇਜਿਆ ਤੇ ਅੱਜ ਮੰਦਿਰ ਵੱਲੋਂ ਭੇਜਿਆ ਜਾਂਦਾ। ਇਹ ਰਾਹਤ ਜਿਹੜੀ ਸਮੱਗਰੀ ਹੈ, ਇਹਦੇ ਵਿੱਚ ਖਾਣ ਪੀਣ ਦਾ ਸਮਾਗਮ ਨੇ। ਤਕਰੀਬਨ ਤਿੰਨ ਸੌ ਕਿੱਟਾਂ ਦੱਸ ਰਹੇ ਨੇ ਇਹ ਵੀ ਤਕਰੀਬਨ ਤਿੰਨ ਸੌ ਕਿੱਟਾਂ ਨੇ ਜਿਹੜੀਆਂ ਇੱਥੋਂ ਭੇਜੀਆਂ ਜਾ ਰਹੀਆਂ।